ਫਰੀਦਕੋਟ ਦੇ ਕਸਬਾ ਸਾਦਿਕ ਵਿੱਚ ਕੱਲ੍ਹ ਦੇਰ ਸ਼ਾਮ ਕੱਪੜੇ ਦੀ ਦੁਕਾਨ ਤੇ ਵਪਾਰੀ ਦੇ ਨਾਲ ਕੁਝ ਲੋਕਾਂ ਵੱਲੋਂ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ ਅਤੇ ਦੁਕਾਨ ਦੀ ਵੀ ਭੰਨਤੋੜ ਕੀਤੀ ਗਈ, ਜਿਸ ਦੀ ਸਾਰੀਆਂ ਤਸਵੀਰਾਂ ਦੁਕਾਨ ਅੰਦਰ ਲੱਗੇ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈਆਂ। ਦੁਕਾਨਦਾਰ ਤੋਂ ਇਲਾਵਾ ਲੜਾਈ ਛੁਡਾਉਣ ਆਏ ਦੁਕਾਨ ਦੇ ਮੁਲਾਜ਼ਮਾਂ ਦੇ ਨਾਲ ਵੀ ਕੀਤੀ ਗਈ ਕੁੱਟਮਾਰ। ਮੌਕੇ ਤੇ ਮਿਲੀ ਜਾਣਕਾਰੀ ਤੋਂ ਸਾਹਮਣੇ ਆਇਆ ਕਿ ਕੁਝ ਦਿਨ ਪਹਿਲਾਂ ਇਸ ਦੁਕਾਨ ਤੋਂ ਦੋ ਨੌਜਵਾਨਾਂ ਨੇ ਕੁਝ ਕੱਪੜੇ ਲਏ ਸਨ ਅਤੇ ਕੱਪੜੇ ਦੇ ਵਿੱਚ ਡਿਫੈਕਟ ਪੈਣ ਤੋਂ ਬਾਅਦ ਉਹ ਦੁਕਾਨਦਾਰ ਕੋਲ ਕੱਪੜਾ ਵਾਪਸ ਕਰਨ ਲਈ ਪੁੱਜੇ, ਪਰ ਉੱਥੇ ਦੁਕਾਨਦਾਰ ਨਾਲ ਗ੍ਰਾਹਕ ਦੀ ਬਹਿਸ ਹੋ ਗਈ, ਜਿਸ ਤੋਂ ਬਾਅਦ ਗ੍ਰਾਹਕਾਂ ਵੱਲੋਂ ਦੁਕਾਨ ਦੇ ਬਾਹਰ ਲੱਗਾ ਕੱਚ ਦਾ ਦਰਵਾਜ਼ਾ ਲੱਤ ਮਾਰ ਕੇ ਤੋੜ ਦਿੱਤਾ ਗਿਆ ਅਤੇ ਜਦੋਂ ਦੁਕਾਨਦਾਰ ਇਸ ਸਭ ਲਈ ਉਹਨਾਂ ਨਾਲ ਗੱਲਬਾਤ ਕਰਨ ਲਈ ਪੁੱਜਾ ਤਾਂ ਉਹਨਾਂ ਵੱਲੋਂ ਦੁਕਾਨਦਾਰ ਨਾਲ ਵੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ ਅਤੇ ਕਿਸੇ ਤੇਜ਼ਧਾਰ ਹਥਿਆਰ ਚੀਜ਼ ਦੇ ਨਾਲ ਉਸ ਦੇ ਸਿਰ ਤੇ ਵਾਰ ਵੀ ਕੀਤਾ ਗਿਆ।
ਹਾਂ, ਕਦੋਂ ਲੜਾਈ ਹੋਈ ਬਾਈ ਜੀ?
ਬਾਈ ਜੀ, ਅੱਜ ਹੀ ਹੋਈ ਸੀ।
ਕਿੰਨੇ ਕੁ ਵਜੇ?
2 ਘੰਟੇ ਪਹਿਲਾਂ ਦੀ ਗੱਲ ਹੈ।
ਅੱਛਾ, ਤੇ ਕੀ ਨਾਂ ਕੀ ਉਹਨਾਂ ਦਾ ਜਿਹਨਾਂ ਸੱਟਾਂ ਮਾਰੀਆਂ ਤੁਹਾਡੇ?
ਵਰਿੰਦਰ ਸਿੰਘ, ਕੁਲਵੰਤ ਸਿੰਘ।
ਪਿੰਡ?
ਪੌਣੀ ਦਾ ਹੈ।
ਤੇ ਦੂਜਾ?
ਦੂਜਾ ਜਿੰਮ ਵਾਲਾ ਮੁੰਡਾ ਸੀਗਾ ਜਿਹੜਾ ਢਿੱਲੋਂ ਜਿੰਮ ਵਾਲਾ।
ਅੱਛਾ।
ਕੁਲਵੰਤ ਸਿੰਘ ਉਹਦਾ ਨਾਂ।
ਕੁਲਵੰਤ ਸਿੰਘ। ਤੇ ਕੀ ਗੱਲ ਕੀ ਹੋਈ ਸੀ?
ਉਹ ਕੱਪੜੇ ਲੈ ਕੇ ਗਏ ਸੀ ਕਿਤੇ। ਉਹ ਕਹਿੰਦੇ ਖਰਾਬ ਹੋ ਗਏ।
ਅੱਛਾ।
ਉਹ ਮੈਂ ਕਿਹਾ ਵੀ ਏਜੰਟ ਨੂੰ ਦਿਖਾ ਲਾਂਗੇ।
ਹੂੰ।
ਕਹਿੰਦੇ ਮੈਂ ਹੁਣੇ ਲੈ ਕੇ ਜਾਣਾ ਮੇਰੇ ਗਲ, ਕਹਿੰਦੇ ਤੈਨੂੰ ਦੇਖ ਲਾਂਗੇ। ਜਾਣ ਲੱਗੇ ਸ਼ੀਸ਼ਾ ਭੰਨਤਾ ਦੁਕਾਨ ਦਾ।
ਹੂੰ।
ਮੈਂ ਮਗਰ ਗਿਆ, ਮਗਰ ਉੱਥੇ ਜਾ ਕੇ ਗਲ ਪੈ ਗਏ।
ਹੂੰ।
ਕੋਈ ਹਥਿਆਰ ਬਾਹਰ ਰੱਖੀ ਬੈਠੇ ਕੋਈ।
ਅੱਛਾ, ਪਹਿਲਾਂ ਹੀ ਤਿਆਰੀ ਸੀ।
ਹਾਂ, ਕੋਈ ਤਿਆਰੀ ਸੀਗੀ।
ਹੂੰ।
ਪਹਿਲਾਂ ਹੋ ਕੇ ਮੁੜ ਕੇ ਗਏ, ਫਿਰ ਦੁਬਾਰਾ ਆਏ ਉਹ।
ਹੂੰ।
ਤੇ ਉਹ ਸਿਰ 'ਚ ਮਾਰਿਆ ਕੁਛ ਉਹਨਾਂ ਨੇ ਮੇਰੇ।
ਬਾਈ, ਕੀ ਨਾਮ ਹੈ ਤੇਰਾ?
ਮੇਰਾ ਨਾਮ ਗਗਨਜੀਤ ਸਿੰਘ ਜੀ।
ਤੇ ਕੀ ਮਸਲਾ ਕੀ ਹੋਇਆ ਸੀ ਜਿਹੜੀ ਲੜਾਈ ਹੋਈ ਦੁਕਾਨ ਤੇ?
ਮਸਲਾ ਇਹ ਹੈ ਜੀ, ਸਾਡੇ ਗਾਹਕ ਸੀਗੇ ਜੀ, ਇਹਨਾਂ ਕੁੜਤਾ ਪਜਾਮੇ ਥੋੜਾ ਰੰਗ ਫੇਟ ਹੋਇਆ ਸੀਗਾ ਜੀ।
ਹੂੰ। ਹੂੰ।
ਇਹ ਕਾਫੀ ਅਸੀਂ ਉਹਨਾਂ ਹੱਲ ਵੀ ਕਰ ਦਿੱਤਾ ਸੀਗਾ ਜੀ।
ਹੂੰ।
ਉਹ ਕਾਫੀ ਟਾਈਮ ਤੋਂ ਸਾਡੇ ਨਾਲ ਬਹਿਸਬਾਜ਼ੀ ਕਰੀ ਗਏ, ਕਹਿ ਰਹੇ ਵੀ ਸਾਡੇ ਮਸਲਾ ਸਾਰਾ ਹੱਲ ਕਰਕੇ ਦਿਓ।
ਅੱਛਾ ਜੀ।
ਅਸੀਂ ਉਹਨਾਂ ਦੇ ਪਿਆਰ ਨਾਲ ਗੱਲ ਕਰਨ ਦੇ ਬਾਵਜੂਦ ਵੀ ਸਾਡੇ ਨਾਲ ਉਹ ਬੜੀ ਬੇਰਹਿਮੀ ਨਾਲ ਪੇਸ਼ ਆਈ ਗਏ, ਗਾਲਾਂ ਮੰਦੇ ਬੋਲੀ ਗਏ।
ਹੂੰ। ਹੂੰ। ਕਿੰਨੇ ਜਣੇ ਸੀਗੇ?
ਇਹ ਤਿੰਨ ਚਾਰ ਜਣੇ ਸੀ ਸਾਡੇ।
ਸੱਟਾਂ ਫੇਟਾਂ ਵੀ ਵੱਜੀਆਂ ਕਿਸੇ ਦੇ ਤੁਹਾਡੇ?
ਹਾਂਜੀ ਬਾਈ, ਮਿੰਟੂ ਦੇ ਵੱਜੀਆਂ ਜੀ, ਮਿੰਟੂ ਗੱਖੜ ਦੇ ਜੀ, ਸਾਡੇ ਸੇਠ ਦੇ।
ਸੱਟਾਂ ਵੱਜੀਆਂ।
ਹਾਂਜੀ ਹਾਂਜੀ।
ਤੇ ਜਿਹੜਾ ਸ਼ੀਸ਼ਾ ਵੀ ਤੋੜਾ ਗੇਟ ਤੋਂ ਕੰਧ?
ਜਦੋਂ ਉਹਨਾਂ ਨੂੰ ਅਸੀਂ ਪਿਆਰ ਨਾਲ ਗੱਲ ਕਰ ਰਹੇ ਸੀਗੇ, ਤੇ ਉਹ ਸਾਡੇ ਨਾਲ ਬਦਤਮੀਜ਼ੀ ਨਾਲ ਗੱਲ ਕਰ ਰਹੇ ਸੀ।
ਹੂੰ। ਹੂੰ।
ਉਹਨਾਂ ਨੂੰ ਕਿਹਾ ਵੀ ਹੁਣ ਹੱਲ ਨਹੀਂ ਹੋਣਾ। ਫਿਰ ਸਾਨੂੰ ਗਾਲਾਂ ਮੰਦਾ ਦੇ ਕੇ ਤੇ ਬਾਹਰ ਨੂੰ ਨਿਕਲਿਆ, ਸ਼ੀਸ਼ੇ ਨੂੰ ਲੱਤ ਮਾਰੀ, ਸ਼ੀਸ਼ਾ ਭੰਨਤਾ ਜੀ।
ਹੂੰ। ਹੂੰ। ਹੂੰ।
ਜਦੋਂ ਅਸੀਂ ਬਾਹਰ ਜਾ ਕੇ ਗੱਲ ਕਰਨ ਦੀ ਉਹਨਾਂ ਕੋਸ਼ਿਸ਼ ਕੀਤੀ ਤੇ ਬਾਈ ਦੇ ਸਾਡੇ ਤੇ ਗਲ ਪੈ ਗਏ, ਉਹਨੇ ਸੱਟਾ ਫੇਟਾ ਮਾਰ ਗਏ, ਸਾਡੇ ਵੀ ਮੇਰੇ ਵੀ ਮਾਰ ਗਿਆ।
ਹੂੰ। ਤੇ ਮਿੰਟੂ ਦੇ ਕਿੰਨੀ ਕੁ ਸੱਟ ਆ ਹੁਣ?
ਉਹਨਾਂ ਦੇ ਕਾਫੀ ਸੱਟ ਆ ਜੀ ਮੱਥੇ 'ਤੇ।
ਇੱਥੇ ਆ ਕਿ ਲੈ ਕੇ ਗਏ ਕਿ ਮੈਡੀਕਲ?
ਹੁਣ ਮੈਡੀਕਲ ਲੈ ਕੇ ਗਏ ਹੋਏ।
ਮੈਡੀਕਲ ਲੈ ਕੇ ਆਏ।
ਹਾਂਜੀ।
ਠੀਕ ਹੈ।